ਲਓ ਜੀ, ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਬਾਰੇ ਇੱਕ ਨਵੀਂ ਤੇ ਵੱਡੀ ਚਰਚਾ ਭਖ ਗਈ ਹੈ। ਚਰਚਾ ਮੀਡੀਆ 'ਚ ਇਹ ਹੋ ਰਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਹੁਣ ਕਾਂਗਰਸ ਵੱਲੋਂ ਕਾਂਗਰਸ ਦੇ ਉਮੀਦਵਾਰ ਬਣ ਕੇ ਤੇ ਬਠਿੰਡੇ ਤੋਂ ਚੋਣ ਲੜ ਸਕਦੇ ਨੇ। ਹੁਣ ਇਸ ਖਬਰ ਦਾ ਸੱਚ ਕੀ ਹੈ? ਕੀ ਇੰਜ ਹੋ ਸਕਦਾ ਹੈ? ਕੀ ਉਹਨਾਂ ਨੂੰ ਇੰਜ ਕਰਨਾ ਚਾਹੀਦਾ ਹੈ? ਕੀ ਉਹਨਾਂ ਲਈ ਇਸ ਤਰ੍ਹਾਂ ਚੋਣ ਲੜਨਾ ਠੀਕ ਰਹੂਗਾ? ਦੇਖੋ, ਇਹ ਤਿੰਨ ਸਵਾਲ ਨੇ ਤੇ ਤਿੰਨਾਂ ਤੇ ਆਪਾਂ ਗੱਲਬਾਤ ਕਰਦੇ ਆਂ। ਤੁਸੀਂ ਵੀ ਆਪਣਾ ਕਮੈਂਟ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਦੇਖੋ ਜੀ, ਪਹਿਲੀ ਗੱਲ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਪੂਰੇ ਸਮਾਜ ਦੇ ਲੋਕਾਂ ਨੇ ਪਿਛਲੇ ਟਾਈਮ 'ਚ ਬਹੁਤ ਹਮਦਰਦੀ ਦਿੱਤੀ, ਲੋਕ ਉਹਨਾਂ ਦੇ ਨਾਲ ਖੜੇ ਜਦੋਂ ਉਹਨਾਂ ਦਾ ਜਵਾਨ ਪੁੱਤ ਇਸ ਤਰ੍ਹਾਂ ਅਚਾਨਕ ਇੰਨੀ ਦੁਖਦਾਈ ਤਰੀਕੇ ਨਾਲ ਚਲਾ ਗਿਆ। ਤਾਂ ਉਸ ਤੋਂ ਬਾਅਦ ਲੋਕਾਂ ਨੇ ਪਾਰਟੀ ਨਹੀਂ ਵੇਖੀ, ਲੋਕਾਂ ਨੇ ਸੋਚ ਨਹੀਂ ਵੇਖੀ, ਲੋਕ ਨਾਲ ਖੜੇ। ਅੱਜ ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਬਾਰੇ ਇਹ ਚਰਚਾ ਚੱਲੀ ਹੈ ਤਾਂ ਪਹਿਲਾ ਸਵਾਲ ਕਿ ਕੀ ਉਹ ਇੰਜ ਕਰ ਸਕਦੇ ਨੇ? ਇਹਦਾ ਜਵਾਬ ਹੈ ਕਿ ਹਾਂ, ਚੋਣ ਤਾਂ ਉਹ ਲੜ ਹੀ ਸਕਦੇ ਨੇ। ਕੋਈ ਵੀ ਬੰਦਾ ਕੁਝ ਵੀ ਕਰ ਸਕਦਾ ਹੈ, ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ ਹੈ। ਹਾਂ, ਇਹ ਹੋ ਸਕਦਾ ਹੈ। ਦੂਜਾ ਸਵਾਲ, ਕੀ ਉਹਨਾਂ ਨੂੰ ਇਹ ਚੋਣ ਲੜਨੀ ਚਾਹੀਦੀ ਹੈ ਕਾਂਗਰਸ ਦੀ ਟਿਕਟ ਤੇ? ਮੈਨੂੰ ਲੱਗਦਾ ਹੈ ਬਿਲਕੁਲ ਨਹੀਂ ਲੜਨੀ ਚਾਹੀਦੀ। ਕਿਉਂ? ਕਿਉਂਕਿ ਪੂਰੇ ਸਮਾਜ ਦੇ ਲੋਕ ਬਿਨਾਂ ਪਾਰਟੀ, ਬਿਨਾਂ ਸੋਚ ਵੇਖੇ ਉਹਨਾਂ ਦੇ ਨਾਲ ਖੜੇ ਨੇ ਤੇ ਅੱਜ ਉਹਨਾਂ ਨੂੰ ਕਿਸੇ ਇੱਕ ਪਾਰਟੀ ਦੇ ਨਾਲ ਇਸ ਤਰ੍ਹਾਂ ਖੜਨਾ ਉਹਨਾਂ ਦੇ ਅਕਸ ਨੂੰ ਲਾਜ਼ਮੀ ਢਾਹ ਵੀ ਲਾਏਗਾ। ਔਰ ਜਿਹੜੀ ਗੱਲ ਉਹ ਆਪ ਬੋਲਦੇ ਰਹੇ ਨੇ ਬਲਕੌਰ ਸਿੰਘ ਹੋਰੀ ਪਹਿਲਾਂ ਕਿ ਮੈਂ ਐਡੀ ਛੇਤੀ ਸਿਆਸਤ 'ਚ ਨਹੀਂ ਆਉਣ ਵਾਲਾ, ਮੈਨੂੰ ਅਜੇ ਜ਼ਖਮ ਨਹੀਂ ਭੁੱਲੇ ਔਰ ਸਾਨੂੰ ਸਿਆਸਤ ਦੇ ਵਿੱਚ ਨਾ ਵਰਤਿਆ ਜਾਵੇ, ਇਸ ਤਰ੍ਹਾਂ ਉਹ ਕਈ ਵਾਰ ਬੋਲ ਚੁੱਕੇ ਨੇ। ਤਾਂ ਫਿਰ ਲੋਕ ਬੋਲਣਗੇ, ਵਿਰੋਧੀ ਪਾਰਟੀਆਂ ਵੀ ਬੋਲਣਗੀਆਂ ਵੀ ਸਿਰਫ ਐਮਪੀ ਤੱਕ ਹੀ ਉਡੀਕ ਕਰਨੀ ਸੀ, ਐਮਪੀ ਦੀਆਂ ਵੋਟਾਂ ਤੱਕ ਹੀ ਵੇਟ ਕਰ ਰਹੇ ਸੀ ਤੇ ਅਸਲ ਸੱਚ ਆ, ਫੇਰ ਲੋਕ ਬੋਲਣਗੇ। ਇਸ ਕਰਕੇ ਬਲਵੀਰ ਸਿੰਘ ਰਾਜੇਵਾਲ ਹੋਰਾਂ ਵਾਂਗ ਬਲਕੌਰ ਸਿੰਘ ਹੋਰਾਂ ਨੂੰ ਆਪਣਾ ਅਕਸ ਥੱਲੇ ਨਹੀਂ ਡੇਗਣਾ ਚਾਹੀਦਾ। ਕਿਸਾਨ ਅੰਦੋਲਨ 'ਚ ਬਲਵੀਰ ਸਿੰਘ ਰਾਜੇਵਾਲ ਹੋਰਾਂ ਦਾ ਅਕਸ ਬਹੁਤ ਉੱਚਾ ਬਣਿਆ ਸੀ, ਸਿਰਮੌਰ ਕਿਸਾਨ ਲੀਡਰ ਬਣੇ ਸੀ। ਭਾਰਤ ਤੇ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਇੱਕ ਬਹੁਤ ਵੱਡਾ ਉੱਚਾ ਰੁਤਬਾ ਬਣਿਆ ਸੀ ਜਦੋਂ ਦਿੱਲੀ ਤੋਂ ਅੰਦੋਲਨ ਜਿੱਤ ਕੇ ਵਾਪਸ ਆਏ। ਪਰ ਜਦੋਂ ਹੀ ਬਲਬੀਰ ਸਿੰਘ ਰਾਜੇਵਾਲ ਨੇ ਚੋਣ ਲੜੀ ਤਾਂ ਵਿਰੋਧੀਆਂ ਨੇ ਵੀ ਪ੍ਰਚਾਰ ਕੀਤਾ, ਆਮ ਲੋਕਾਂ ਨੂੰ ਵੀ ਇੰਜ ਲੱਗਾ ਕਿ ਵੇਖਿਆ, ਇਹ ਤਾਂ ਸਿਰਫ ਰਾਜਗੱਦੀ ਲਈ, ਰਾਜਨੇਤਾ ਬਣਨ ਲਈ ਹੀ ਇੰਨਾ ਕੁਝ ਕਰ ਰਿਹਾ ਸੀ। ਤੇ ਆ ਜਦੋਂ ਦਿਨ ਆ ਗਏ ਤੇ ਉਸੇ ਟਾਈਮ ਰਾਜਗੱਦੀਆਂ ਦੀ ਭੁੱਖ ਜਾਗ ਪਈ ਹੈ, ਰਾਜਨੇਤਾ ਬਣਨ ਦੀ ਭੁੱਖ ਜਾਗ ਪਈ ਹੈ। ਕਿਉਂਕਿ ਇੱਕ ਇਹ ਗੱਲ ਆਖੀ ਜਾਂਦੀ ਹੈ ਕਿ ਰਾਜਨੀਤੀ ਚ ਆ ਕੇ ਅਸੀਂ ਸੇਵਾ ਕਰਨੀ ਹੈ, ਪਰ ਆਮ ਲੋਕ ਇਹ ਵੀ ਗੱਲ ਕਰਦੇ ਨੇ ਕਿ ਸੇਵਾ ਕਰਨ ਦੇ ਤਾਂ ਹੋਰ ਬਹੁਤ ਤਰੀਕੇ ਨੇ, ਕੀ ਰਾਜਨੇਤਾ ਬਣੇ ਬਿਨਾਂ ਸੇਵਾ ਨਹੀਂ ਹੋ ਸਕਦੀ? ਕੀ ਭਗਤ ਪੂਰਨ ਸਿੰਘ ਹੋਰਾਂ ਨੇ ਸੇਵਾ ਨਹੀਂ ਕੀਤੀ? ਭਾਈ ਕਨ੍ਹਈਆ ਹੋਰਾਂ ਵਰਗੀ ਸੇਵਾ ਦੁਨੀਆ 'ਚ ਕੀਤੀ ਕਿਹਨੇ? ਕੀ ਉਹ ਰਾਜਨੇਤਾ ਬਣੇ ਸੀ? ਸਾਡੇ ਗੁਰੂ ਸਾਹਿਬਾਨਾਂ ਨੇ, ਹੋਰ ਵੱਡੇ ਵੱਡੇ ਮਹਾਂਪੁਰਖਾਂ ਨੇ ਸਮਾਜ ਦੀ ਬਹੁਤ ਵੱਡੀ ਦੇਣ ਦਿੱਤੀ ਸਮਾਜ ਨੂੰ, ਪਰ ਰਾਜਨੇਤਾ ਬਣ ਕੇ ਨਹੀਂ ਦਿੱਤੀ। ਸੋ ਬਲਬੀਰ ਸਿੰਘ ਰਾਜੇਵਾਲ ਹੋਰੀ ਜਦੋਂ ਚੋਣ ਲੜਦੇ ਨੇ ਤਾਂ ਉਹਨਾਂ ਦਾ ਅਕਸ ਬਹੁਤ ਥੱਲੇ ਡਿੱਗਿਆ, ਚਾਰ ਚੁਫੇਰਿਓਂ ਸਵਾਲ ਉੱਠੇ, ਉਹਨਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਕਮੈਂਟ ਹੋਏ, ਵਿਰੋਧੀਆਂ ਨੇ ਵੀ ਕੀਤੇ, ਆਮ ਲੋਕਾਂ ਨੇ ਵੀ। ਇਸੇ ਤਰ੍ਹਾਂ ਅੱਜ ਜਦੋਂ ਬਲਕੌਰ ਸਿੰਘ ਮੂਸੇਵਾਲੇ ਦੇ ਪਿਤਾ ਜੇ ਇਹ ਚੋਣ ਲੜਦੇ ਨੇ ਤਾਂ ਮੈਨੂੰ ਲੱਗਦਾ ਹੈ ਕਿ ਇਹ ਉਹਨਾਂ ਦੀ ਇੱਕ ਕਾਫੀ ਵੱਡੀ ਗਲਤੀ ਸਾਬਤ ਹੋ ਜਾਣੀ ਹੈ, ਕਿਉਂਕਿ ਹੋ ਸਕਦਾ ਉਹ ਚੋਣ ਜਿੱਤਣ ਜਾਂ ਨਾ ਜਿੱਤਣ, ਪਰ ਜਿਵੇਂ ਪਹਿਲਾਂ ਸਿੱਧੂ ਮੂਸੇਵਾਲਾ ਹਾਰ ਗਿਆ ਸੀ, ਉਸ ਤੋਂ ਬਾਅਦ ਉਹਨੂੰ ਬਹੁਤ ਤਰ੍ਹਾਂ ਦੀਆਂ ਸਫਾਈਆਂ ਦੇਣੀਆਂ ਪਈਆਂ ਸੀ। ਔਰ ਲਾਜ਼ਮੀ ਤੌਰ ਤੇ ਅੱਜ ਚਾਹੇ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਪੈਦਾ ਹੋ ਗਿਆ, ਘਰ 'ਚ ਖੁਸ਼ੀਆਂ ਆ ਗਈਆਂ ਨੇ, ਪਰ ਇਹਦੇ ਬਾਵਜੂਦ ਲੋਕਾਂ ਨੂੰ ਕਿਤੇ ਨਾ ਕਿਤੇ ਇੰਜ ਲੱਗੇਗਾ, ਵਿਰੋਧੀ ਵੀ ਇਹ ਪ੍ਰਚਾਰ ਕਰਨਗੇ ਕਿ ਤੁਸੀਂ ਦੇਖੋ ਜੋ ਹਮਦਰਦੀ ਮਿਲੀ ਹੈ ਸਾਰੀ, ਉਸ ਨੂੰ ਕੈਸ਼ ਕੀਤਾ ਜਾ ਰਿਹਾ ਹੈ। ਵਿਰੋਧੀ ਇਹ ਦੋਸ਼ ਲਾਉਣਗੇ ਕਿ ਜੋ ਹਮਦਰਦੀ ਮੂਸੇਵਾਲੇ ਦੇ ਜਾਣ ਨਾਲ ਮਿਲੀ, ਉਹਨੂੰ ਵੋਟਾਂ ਦੇ ਵਿੱਚ ਉਹਨਾਂ ਦੇ ਪਿਤਾ ਵਰਤ ਰਹੇ ਨੇ। ਇਸ ਕਰਕੇ ਮੈਨੂੰ ਇੰਜ ਲੱਗਦਾ ਹੈ ਕਿ ਵੈਸੇ ਤਾਂ ਉਹਨਾਂ ਦੀ ਨਿੱਜੀ ਮਰਜ਼ੀ, ਉਹਨਾਂ ਦੀ ਨਿੱਜੀ ਜ਼ਿੰਦਗੀ ਹੈ, ਉਹ ਕਿਸੇ ਵੀ ਸਿਆਸਤ ਨਾਲ ਜਾ ਸਕਦੇ ਨੇ, ਕੁਝ ਵੀ ਹੋ ਸਕਦਾ ਹੈ, ਪਰ ਮੈਨੂੰ ਲੱਗਦਾ, ਸਾਨੂੰ ਲੱਗਦਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਚੋਣ ਨਹੀਂ ਲੜਨੀ ਚਾਹੀਦੀ। ਇੱਕ ਹੋਰ ਗੱਲ ਵੀ ਹੈ ਕਿ ਇਹ ਬੜੀ ਮੌਕਾ ਪ੍ਰਸਤ ਸਿਆਸਤ ਇਸ ਟਾਈਮ ਚੱਲ ਰਹੀ ਹੈ, ਇਹ ਬੜੀ ਚੰਦਰੀ ਸਿਆਸਤ ਇਸ ਟਾਈਮ ਚੱਲ ਰਹੀ ਹੈ। ਇਸ ਟਾਈਮ ਦੀ ਸਿਆਸਤ ਦਾ ਨਾ ਕੋਈ ਸਟੈਂਡ ਹੈ, ਨਾ ਕੋਈ ਅਸੂਲ ਹੈ, ਨਾ ਕੋਈ ਇਹਦੀ ਵਿਚਾਰਧਾਰਾ ਹੈ। ਸਿਰਫ ਮੌਕਾ ਪ੍ਰਸਤੀ ਹੀ ਮੌਜੂਦਾ ਦੌਰ ਦੀ ਸਿਆਸਤ, ਵੋਟ ਸਿਆਸਤ ਦੀ ਇੱਕੋ ਇੱਕ ਵਿਚਾਰਧਾਰਾ ਜਿਹੜੀ ਉਹ ਨਜ਼ਰ ਆਉਂਦੀ ਹੈ। ਤੇ ਇਹਦੇ ਵਿੱਚ ਇਉਂ ਵਾਪਰਦਾ ਹੈ ਜਿਵੇਂ ਕੋਈ ਇੱਕ ਲਿਬੜੀਆਂ ਮੱਝਾਂ ਦਾ ਇੱਕ ਵਾੜਾ ਹੋਵੇ ਤੇ ਲਿਬੜੀਆਂ ਹੋਈਆਂ 100 ਮੱਝਾਂ ਦੇ ਉਸ ਵਾੜੇ ਦੇ ਵਿੱਚ ਤੁਸੀਂ ਜੇ ਇੱਕ ਮੱਝ ਨੂੰ ਨਵ੍ਹਾ ਧਵਾ ਕੇ, ਸਿੰਗ ਚੋਪੜ ਕੇ, ਸਾਫ਼ ਸੁਥਰੀ ਕਰਕੇ ਵੀ ਵਾੜ ਦਿਓ ਤਾਂ ਉਹ ਉਹਨੂੰ ਢੁੱਡ ਮਾਰ-ਮਾਰ ਕੇ, ਨਾਲ ਲੱਗ ਲੱਗ ਕੇ ਲਬੇੜ ਦੇਣਗੀਆਂ। ਚੰਦ ਮਿੰਟਾਂ 'ਚ ਉਹ ਲਿਬੜ ਚੁੱਕੀ ਹੋਏਗੀ ਤੇ ਜੇ ਉਹ ਲਿਬੜਨ ਤੋਂ ਬਚਣ ਦੀ ਕੋਸ਼ਿਸ਼ ਕਰਨ ਲੱਗੀ ਵੀ ਮੈਂ ਨਹੀਂ ਲਿਬੜਨਾ, ਤਾਂ ਫਿਰ ਲਿਬੜੀਆਂ ਹੋਈਆਂ ਮੱਝਾਂ ਉਹਨੂੰ ਢੁੱਡ ਮਾਰ-ਮਾਰ ਕੇ ਆਪਣੇ ਵਾੜੇ ਚੋਂ ਬਾਹਰ ਧੱਕ ਦੇਣਗੀਆਂ। ਇਸ ਕਰਕੇ ਲਿਬੜਨਾ, ਇਹ ਲਿਬੜੀ ਹੋਈ ਸਿਆਸਤ ਦੇ ਵਿੱਚ ਜਾ ਕੇ ਲਿਬੜਨਾ ਜ਼ਰੂਰੀ ਕਹਿ ਲਓ ਜਾਂ ਮਤਲਬ ਇੱਕ ਵਿਸ਼ੇਸ਼ਤਾ ਕਹਿ ਲਓ, ਇੰਜ ਹੋ ਜਾਂਦਾ। ਸਿੱਧੂ ਮੂਸੇਵਾਲੇ ਦੇ ਪਿਤਾ ਹੋਰਾਂ ਨੂੰ ਬਚਣਾ ਚਾਹੀਦਾ ਹੈ। ਕਾਂਗਰਸ ਚਾਹੂਗੀ ਕਿ ਉਹ ਇਹ ਸਾਰੇ ਕੁਛ ਨੂੰ ਵਰਤ ਸਕੇ, ਪਰ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦੇ ਪਿਤਾ ਹੋਰੀ ਪਹਿਲਾਂ ਆਪ ਹੀ ਕਹਿੰਦੇ ਰਹੇ ਨੇ ਕਿ ਮੈਨੂੰ ਸਿਆਸਤ ਦੇ ਵਿੱਚ ਵਰਤਣ ਦੀ ਕੋਸ਼ਿਸ਼ ਨਾ ਕਰੋ, ਸਾਡਾ ਨਾਂ ਸਿਆਸਤ 'ਚ ਨਾ ਵਰਤੋ, ਤੇ ਅੱਜ ਜੇ ਉਹ ਖੜ੍ਹੇ ਹੋ ਜਾਂਦੇ ਨੇ ਤਾਂ ਫਿਰ ਕਿਹਾ ਜਾਊਗਾ ਬਈ ਦੇਖੋ, ਜਦੋਂ ਦੇ ਸਿੱਧੂ ਮੂਸੇਵਾਲਾ ਇਸ ਧਰਤੀ ਤੋਂ ਗਿਆ ਤੇ ਉਸ ਤੋਂ ਬਾਅਦ ਪਹਿਲੀ ਚੋਣ ਆਈ ਹੈ। ਇਹ ਉਸ ਤੋਂ ਬਾਅਦ ਨਾ ਤਾਂ ਕੋਈ ਅਜੇ ਤੱਕ ਕੋਈ ਵਿਧਾਨ ਸਭਾ ਦੀ ਚੋਣ ਆਈ ਹੈ ਤੇ ਨਾ ਲੋਕ ਸਭਾ ਦੀ। ਪਹਿਲੀ ਚੋਣ ਆਈ ਹੈ ਤੇ ਪਹਿਲੀ ਚੋਣ ਦੇ ਵਿੱਚ ਹੀ ਜੇ ਬਲਕੌਰ ਸਿੰਘ ਹੋਰੀ ਵੋਟਾਂ 'ਚ ਖੜ ਗਏ ਨੇ, ਉਹ ਵੀ ਕਾਂਗਰਸ ਵੱਲੋਂ, ਤਾਂ ਫਿਰ ਸਵਾਲ ਉੱਠਣਗੇ। ਕਾਂਗਰਸ ਦੇ ਉੱਪਰ ਵੀ ਸਵਾਲ ਨੇ, ਭਾਵੇਂ ਕਿ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਤੇ ਸਵਾਲ ਨੇ, ਬੀਜੇਪੀ ਤੇ ਬਹੁਤ ਵੱਡੇ ਸਵਾਲ ਨੇ, ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਦੇ ਉੱਪਰ ਵੀ ਲੋਕਾਂ ਦੇ ਬਹੁਤ ਵੱਡੇ ਸਵਾਲ ਬਣ ਚੁੱਕੇ ਨੇ, ਪਰ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਜਿਨ੍ਹਾਂ ਨੇ ਬਦਲ-ਬਦਲ ਕੇ ਪੰਜਾਬ ਦੇ ਵਿੱਚ ਲੰਬਾ ਟਾਈਮ ਰਾਜ ਕੀਤਾ, ਸਵਾਲ ਉਹਨਾਂ ਤੇ ਵੀ ਬਹੁਤ ਵੱਡੇ ਨੇ, ਬਹੁਤ ਵੱਡੇ, ਕਿਉਂਕਿ ਅੱਜ ਜਿਹੜੀਆਂ ਗੱਲਾਂ ਤੇ ਉਹ ਬੋਲ ਰਹੇ ਨੇ, ਉਹੀ ਸਭ ਕੁਝ ਉਹਨਾਂ ਦੇ ਰਾਜ 'ਚ ਵੀ ਬਹੁਤ ਵੱਡੇ ਪੱਧਰ ਤੇ ਚੱਲਦਾ ਰਿਹਾ, ਪਰ ਉਦੋਂ ਉਹਨਾਂ ਨੂੰ ਦਿਖਦਾ ਨਹੀਂ ਸੀ, ਉਦੋਂ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ, ਉਦੋਂ ਉਹ ਬੋਲਦੇ ਨਹੀਂ ਸੀ। ਅੱਜ ਉਹ ਬੋਲ ਰਹੇ ਨੇ। ਤਾਂ ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਬਲਬੀਰ ਸਿੰਘ ਰਾਜੇਵਾਲ ਵਾਲੀ ਗਲਤੀ ਨਹੀਂ ਕਰਨੀ ਚਾਹੀਦੀ, ਬਚ ਜਾਣਾ ਚਾਹੀਦਾ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਬਲਬੀਰ ਸਿੰਘ ਰਾਜੇਵਾਲ ਕਿਸਾਨ ਆਗੂ ਵਾਲੀ ਗਲਤੀ ਤੋਂ ਲਾਜ਼ਮੀ ਬਚਣਾ ਚਾਹੀਦਾ ਹੈ। ਜੇ ਉਹਨਾਂ ਨੇ ਕੀਤੀ ਤਾਂ ਲਾਜ਼ਮੀ ਬਾਅਦ ਦੇ ਵਿੱਚ ਸ਼ਾਇਦ ਉਹ ਇਸ ਗੱਲ ਦਾ ਸ਼ਿਕਵਾ ਕਰਨ। ਜਿਵੇਂ ਬਲਬੀਰ ਸਿੰਘ ਰਾਜੇਵਾਲ ਹੋਰੀ ਜਿਹੜੇ ਨੇ, ਉਹ ਵਾਪਸ ਮੁੜੇ ਨੇ। ਤੁਹਾਨੂੰ ਸਭ ਨੂੰ ਪਤਾ ਹੋਣਾ, ਬਲਬੀਰ ਸਿੰਘ ਰਾਜੇਵਾਲ ਸਾਹਿਬ ਹੋਰੀ ਪਿਛਲੇ ਟਾਈਮ 'ਚ ਦੁਬਾਰਾ ਸੰਯੁਕਤ ਕਿਸਾਨ ਮੋਰਚੇ 'ਚ ਆਏ ਨੇ ਔਰ ਇਹ ਦੱਸਿਆ ਜਾ ਰਿਹਾ ਕਿ ਉਹ ਗਲਤੀ ਮੰਨ ਕੇ ਆਏ ਨੇ ਵੀ ਮੇਰਾ ਚੋਣਾਂ 'ਚ ਇਸ ਤਰ੍ਹਾਂ ਜਾਣਾ ਗਲਤ ਸੀ, ਤੇ ਫਿਰ ਵਾਅਦਾ ਕੀਤਾ ਵੀ ਅੱਗੇ ਤੋਂ ਮੈਂ ਇਸ ਤਰ੍ਹਾਂ ਕਦੇ ਵੀ ਵੋਟਾਂ ਦੇ ਵਿੱਚ ਰਾਜਨੇਤਾ ਬਣਨ ਦੀ ਭੁੱਖ ਨਾਲ ਨਹੀਂ ਜਾਊਂਗਾ। ਸੋ ਇਹ ਸਾਰਾ ਕੁਝ ਜਦੋਂ ਇਸ ਦੌਰ 'ਚ ਸਾਹਮਣੇ ਹੈ ਤਾਂ ਮੈਨੂੰ ਲੱਗਦਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਇਹ ਸਾਰੇ ਕੁਝ ਤੋਂ ਬਚਣਾ ਚਾਹੀਦਾ। ਦੂਜੇ ਪਾਸੇ ਇੱਕ ਵੱਡੀ ਚਰਚਾ ਰਾਘਵ ਚੱਡਾ ਬਾਰੇ ਆ ਰਹੀ ਹੈ। ਰਾਘਵ ਚੱਡਾ ਵਿਦੇਸ਼ ਗਿਆ ਹੋਇਆ, ਇਧਰ ਕੇਜਰੀਵਾਲ ਫੜ ਕੇ ਅੰਦਰ ਕਰ ਦਿੱਤਾ ਗਿਆ ਤੇ ਰਾਘਵ ਚੱਡੇ ਦਾ ਹੁਣ ਤੱਕ ਕੋਈ ਵੀ ਵੱਡਾ ਜਾਂ ਪੁਖਤਾ ਵੀਡੀਓ ਜਾਂ ਬਿਆਨ ਜਿਹੜਾ ਕਿ ਵਿਦੇਸ਼ ਚੋਂ ਪਾਇਆ ਜਾ ਸਕਦਾ ਸੀ, ਉਹ ਨਹੀਂ ਸਾਹਮਣੇ ਆਇਆ। ਤਾਂ ਲੋਕਾਂ ਦੇ ਬਹੁਤ ਵੱਡੇ ਸਵਾਲ ਨੇ। ਕਈਆਂ ਥਾਵਾਂ ਤੇ ਤਾਂ ਇਸ ਤਰ੍ਹਾਂ ਦੇ ਗੱਲਾਂ ਚੱਲ ਰਹੀਆਂ ਨੇ ਕਿ ਰਾਘਵ ਚੱਡਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ 'ਚ ਜਾ ਸਕਦਾ ਹੈ। ਹੁਣ ਇਹਦਾ ਕੀ ਸੱਚ ਹੈ? ਇਹਦਾ ਸੱਚ ਇਹ ਆ ਵੀ ਕੀ ਜਾ ਸਕਦਾ ਕਿ ਨਹੀਂ ਜਾ ਸਕਦਾ। ਹੁਣ ਇੱਕ ਗੱਲ ਤਾਂ ਪੱਕੀ ਹੈ ਵੀ ਇੰਨਾ ਵੱਡਾ ਸੰਕਟ ਰਾਘਵ ਚੱਡਾ ਦੀ ਪਾਰਟੀ ਤੇ ਆਇਆ, ਪਾਰਟੀ ਦਾ ਮੁਖੀਆ ਹੀ ਚੱਕ ਕੇ ਅੰਦਰ ਕਰ ਦਿੱਤਾ ਗਿਆ, ਤੇ ਰਾਘਵ ਚੱਡਾ ਨੂੰ ਇਸ ਤੋਂ ਵੱਡਾ ਹੋਰ ਕਿਹੜਾ ਕੰਮ ਵਿਦੇਸ਼ 'ਚ ਹੋ ਸਕਦਾ ਜਿਹੜਾ ਉਹ ਕਰਨ ਗਏ ਨੇ, ਜਿਹੜਾ ਉਹ ਕਰਕੇ ਵਾਪਸ ਨਹੀਂ ਆ ਸਕੇ ਹੁਣ ਤੱਕ, ਜਾਂ ਫਿਰ ਉਹ ਵਿਦੇਸ਼ 'ਚੋਂ ਕੋਈ ਇਸ ਤਰ੍ਹਾਂ ਦੀ ਵੀਡੀਓ ਜਾਂ ਬਿਆਨ ਨਹੀਂ ਸੀ ਦੇ ਸਕਦੇ। ਚਰਚਾ ਚੱਲ ਰਹੀ ਹੈ ਕਿ ਜਾ ਸਕਦੇ ਰਾਘਵ ਚੱਡਾ? ਉਹ ਭਰਾਓ, ਹੋ ਤਾਂ ਇੱਥੇ ਕੁਝ ਵੀ ਸਕਦਾ। ਜੇਕਰ ਜਿਹੜਾ ਡਾਕਟਰ ਧਰਮਵੀਰ ਗਾਂਧੀ ਹੈ, ਜੇਕਰ ਉਹ ਕਾਂਗਰਸ 'ਚ ਜਾ ਸਕਦਾ ਹੈ, ਕਿਸੇ ਨੂੰ ਉਮੀਦ ਨਹੀਂ ਸੀ। ਜੇਕਰ ਸੁਸ਼ੀਲ ਰਿੰਕੂ ਸਾਲ ਦੇ ਵਿੱਚ ਦੁਬਾਰਾ ਫਿਰ ਬੀਜੇਪੀ 'ਚ ਜਾ ਸਕਦਾ ਹੈ, ਜੇਕਰ ਮਨਪ੍ਰੀਤ ਬਾਦਲ ਜਿਹੜਾ ਬੀਜੇਪੀ ਨੂੰ ਭਾਰਤ 'ਚੋਂ ਕੱਢਣ ਦੀਆਂ ਗੱਲਾਂ ਕਰਦਾ ਸੀ, ਉਹ ਬੀਜੇਪੀ ਜਾ ਸਕਦਾ ਹੈ, ਜੇਕਰ ਕੈਪਟਨ ਅਮਰਿੰਦਰ ਜਿਹੜਾ ਲਗਾਤਾਰ 25 ਸਾਲ ਬੀਜੇਪੀ ਦੇ ਖਿਲਾਫ ਬੋਲਦਾ ਰਿਹਾ, ਉਹ ਬੀਜੇਪੀ ਜਾ ਸਕਦਾ ਹੈ, ਜੇਕਰ ਸੁਨੀਲ ਜਾਖੜ ਜਿਹੜਾ ਬੀਜੇਪੀ ਨੂੰ ਫਿਰਕਾ ਪ੍ਰਸਤ ਪਾਰਟੀ ਕਹਿੰਦਾ ਹੁੰਦਾ ਸੀ, ਉਹ ਬੀਜੇਪੀ ਦਾ ਪ੍ਰਧਾਨ ਬਣ ਸਕਦਾ ਹੈ, ਤਾਂ ਰਾਘਵ ਚੱਢਾ ਹੋਰੀ ਵੀ ਜਾ ਹੀ ਸਕਦੇ ਨੇ। ਗਏ ਨਹੀਂਗੇ ਅਜੇ, ਚਰਚਾ ਚੱਲ ਰਹੀ ਹੈ। ਇਹ ਚਰਚਾ ਪਤਾ ਨਹੀਂ ਕਿੰਨੀ ਸਹੀ ਹੈ, ਕਿੰਨੀ ਗਲਤ ਹੈ, ਤਾਂ ਆਉਣ ਵਾਲਾ ਟਾਈਮ ਦੱਸੂਗਾ। ਪਰ ਜੇ ਜਾ ਸਕਦੇ ਦੀ ਗੱਲ ਕਰੀਏ, ਇਸ ਮੌਜੂਦਾ ਦੌਰ ਦੀ ਸਿਆਸਤ ਦੇ ਅੰਦਰ ਸਟੈਂਡ ਅਸੂਲ ਬਹੁਤ ਘੱਟ ਨਜ਼ਰ ਆਉਂਦੇ ਨੇ। ਪਤਾ ਨਹੀਂ ਕੌਣ ਕਦੋਂ ਕੀ ਕਰ ਜੇ, ਇਹ ਵਕਤ ਹੀ ਦੱਸਦਾ। ਬਹੁਤ ਮਿਹਰਬਾਨੀ, ਸ਼ੁਕਰੀਆ।